People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਕਾ ਝੋਟੀ ਦੀ ਵੀਡੀਓ ਆਈ ਹੈ ਆਪਣੇ ਕੋਲੇ, ਜਿਸ ਦੀ ਉਮਰ ਸਿਰਫ ਛੱਬੀ ਮਹੀਨੇ ਹੈ। ਛੱਬੀ ਮਹੀਨੇ ਇਸ ਝੋਟੀ ਦੀ ਉਮਰ ਹੈ। ਇਹ ਝੋਟੀ ਅਰਜਨ ਕੁੰਗੜ ਬੁੱਲ ਦੀ ਝੋਟੀ ਹੈ। ਇਸ ਝੋਟੀ ਦਾ ਜਿਹੜੀ ਮਾਂ ਸੀ, ਉਹਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਉਹ ਸਤਾਰਾਂ ਲੀਟਰ ਪਲੱਸ ਦਾ ਹੈ। ਇਹ ਝੋਟੀ ਦੀ ਜਿਹੜੀ ਮਾਂ ਸੀ, ਉਹਦਾ ਜਿਹੜਾ ਦੁੱਧ ਹੈ ਦਾ ਰਿਕਾਰਡ ਹੈ ਉਹ ਸਤਾਰਾਂ ਲੀਟਰ ਪਲੱਸ ਦਾ ਹੈ। ਝੋਟੀ ਦਾ ਜਿਹੜਾ ਕੱਦ ਕਾਠ ਹੈ ਬਹੁਤ ਹੈ, ਬਹੁਤ ਕੱਦ ਕਾਠ ਦੀ ਝੋਟੀ ਹੈ। ਧੌਣ ਬਹੁਤ ਲੰਮੀ ਹੈ, ਬਿਲਕੁਲ ਕਾਲੀ ਸ਼ਾਹ ਝੋਟੀ ਹੈ। ਸਿੰਗਾਂ ਦੀ ਕੁੰਡੀ ਹੈ, ਮੱਥਾ ਉੱਚਾ ਹੈ, ਬੂਥ ਲੰਮੀ ਹੈ, ਪੂਛ ਵੀ ਲੰਮੀ ਹੈ। ਸਿਰਫ ਜਿਹੜੇ ਚਿੱਟੇ ਵਾਲ ਆ ਉਹ ਪੂਛ ਤੇ ਹੀ ਹੈ, ਹੋਰ ਕਿਤੇ ਝੋਟੀ ਦੇ ਚਿੱਟੇ ਵਾਲ ਹੈ ਨਹੀਂ। ਥਣਾਂ ਦੀ ਬਹੁਤ ਸਾਫ਼ ਹੈ ਝੋਟੀ, ਬਿਰਲੇ ਬਿਰਲੇ ਇੱਕੋ ਜਿਹੇ ਥਣ ਹੈ। ਜੜ੍ਹਾਂ 'ਚੋਂ ਮੋਟੇ ਹੈ, ਮੂਹਰੋਂ ਪਤਲੇ ਹੈ। ਚੰਗੀ ਦੁੱਧ ਵਾਲੀ ਝੋਟੀ ਹੈ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੋਵੇ, ਕੋਈ ਚਾਹਵਾਨ ਹੋਵੇ ਤਾਂ ਜਗਦੇਵ ਸਿੰਘ, ਪਿੰਡ ਕਾਹਨਗੜ੍ਹ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਅਠਾਨਵੇਂ ਇੱਕ ਅਠਤਾਲੀ ਅਠਾਸੀ ਚਾਰ ਅਠਤਾਲੀ, ਅਠਾਨਵੇਂ ਇੱਕ ਅਠਤਾਲੀ ਅਠਾਸੀ ਚਾਰ ਅਠਤਾਲੀ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਹੋਵੇ ਤਾਂ ਇਹ ਮੋਬਾਈਲ ਨੰਬਰ ਸਕਰੀਨ ਤੇ ਵੀ ਦਿੱਤਾ ਵਾ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਗਾਹਾਂ ਵੀ ਸ਼ੇਅਰ ਕਰੋ, ਬੈਲ ਆਈਕਨ ਵੀ ਵਜਾਓ। ਧੰਨਵਾਦ।